ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਜਗਰਾਉਂ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ, 8-10 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਪਿੰਡ ਰਸੂਲਪੁਰ ਜੰਡੀਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਰਸੂਲਪੁਰ ਜੰਡੀ ਪਿੰਡ ਆ ਜਿਹੜਾ ਮਿੱਤਰੋ, ਇਹ ਇੱਕ ਵੱਡਾ ਪਿੰਡ ਆ, ਨਾਮਵਰ ਪਿੰਡ ਆ। ਤੇ ਜਿਹੜੇ ਪਿੰਡ ਦੇ ਵਿੱਚ ਮੈਂ ਇੱਥੇ ਗਾਵਾਂ ਦੇ ਫਾਰਮ ਆ ਜਿਹੜੇ ਮਿੱਤਰੋ, ਉਹ ਤੁਹਾਨੂੰ ਕਾਫੀ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਜਿਹੜੇ ਸਾਰੇ ਮਿਨੀ ਫਾਰਮ ਆ ਔਰ ਮਿਹਨਤ ਤੇ ਇਹਨਾਂ ਦਾ ਜਿਹੜਾ ਕੰਮ ਆ ਮਿੱਤਰੋ। ਅੱਜ ਫੇਰ ਉਸੇ ਤਰ੍ਹਾਂ ਹੀ ਇੱਕ ਫਾਰਮ ਦੀਆਂ ਤਿੰਨ ਪਲੂਣ ਵਹਿੜਾਂ ਦੀ ਤੁਹਾਨੂੰ ਜਾਣਕਾਰੀ ਦੇਣੀ ਆ। ਤਿੰਨੇ ਸੂਈਆਂ ਸਵਾਈਆਂ ਵਾ ਮਿੱਤਰੋ, ਕਿੰਨੇ ਕਿੰਨੇ ਦੁੱਧ ਤੇ ਚੱਲਦੀਆਂ, ਕੀ ਕੀ ਇਹਨਾਂ ਦੇ ਰੇਟ ਹੋਣਗੇ, ਆਓ ਕਰਦੇ ਆ ਗੱਲਬਾਤ ਆਪਾਂ ਸਾਰੀ ਅੰਕਲ ਜੀ ਹੁਣਾਂ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਆ ਜੀ, ਬਹੁਤ ਵਧੀਆ ਜੀ।
ਬਹੁਤ ਵਧੀਆ, ਸਿਹਤਾਂ ਦੇ ਪਰਿਵਾਰ ਜੀ?
ਹਾਂਜੀ, ਬਿਲਕੁਲ ਠੀਕ ਆ ਜੀ।
ਠੀਕ ਹੈ ਅੰਕਲ ਜੀ, ਆਪਣਾ ਇੱਕ ਵਾਰੀ ਨਾਮ ਦੱਸ ਦਈਏ ਤੇ ਆਪਣੇ ਫਾਰਮ ਦਾ ਐਡਰੈਸ ਦੇ ਦਈਏ, ਕਿਹੜੀ ਸੜਕ ਦੇ ਉੱਤੇ ਆ ਗਿਆ
ਹਾਂਜੀ, ਮੇਰਾ ਨਾਮ ਜੀ ਪ੍ਰਧਾਨ ਬਲਜੀਤ ਸਿੰਘ, ਆਪਣਾ ਪਿੰਡ ਰਸੂਲਪੁਰ ਜੰਡੀ, ਜਗਰਾਉਂ ਤੋਂ 10 ਕਿਲੋਮੀਟਰ ਤੇ ਸਿੱਧਵਾਂ ਬੇਟ ਤੋਂ 8 ਕਿਲੋਮੀਟਰ।
ਜੀ? ਜੀ ਜੀ, ਆਪਣਾ ਫਾਰਮ ਹੈ ਕਿਹੜੀ ਸੜਕ ਦੇ ਉੱਤੇ ਆ ਗਿਆ ਜੀ?
ਆਪਣਾ ਪਿੰਡ ਰਾਊਵਾਲ ਤੋਂ ਰਸੂਲਪੁਰ ਵਾਲੇ ਰੋਡ ਤੇ ਆ, ਨਿਊਜ਼ੀਲੈਂਡ ਡੇਅਰੀ ਫਾਰਮ।
ਠੀਕ ਹੈ ਜੀ। ਅੱਛਾ ਅੰਕਲ ਜੀ, ਕਦੋਂ ਤੋਂ ਫਿਰ ਇਹ ਫਾਰਮ ਦੇ ਨਾਲ ਜੁੜ ਗਏ ਤੁਸੀਂ?
ਇਹ ਸਾਨੂੰ ਹੋ ਗਏ 2 ਸਾਲ।
2 ਸਾਲ ਤੋਂ ਜੁੜੇ।
ਹਾਂਜੀ,
ਅੱਛਾ ਅੰਕਲ ਜੀ, ਕਿੰਨਾ ਤੁਸੀਂ ਜਾਨਵਰ ਜਦੋਂ ਸ਼ੁਰੂ ਕੀਤਾ ਸੀ, ਕਿੰਨੇ ਜਾਨਵਰ ਪਾਏ ਸੀ ਫਾਰਮ ਜੀ, ਤੇ ਹੁਣ ਕਿੰਨੀ ਗਿਣਤੀ ਦੇ ਵਿੱਚ ਲੈ ਗਏ ਤੁਸੀਂ?
ਅਸੀਂ 5-4 ਤੋਂ ਸ਼ੁਰੂ ਕੀਤਾ ਸੀਗਾ ਜੀ। ਹਾਂਜੀ, ਹੁਣ ਆਪਣੇ ਕੋਲ 70-75 ਹੈਗੇ ਆ ਜੀ।
70 75। ਅੱਛਾ ਠੀਕ ਹੈ, ਵੀ ਮੰਨ ਲਾ ਹੌਲੀ ਹੌਲੀ ਵਧਾਈ ਜਾਂਦੇ ਆ।
ਆਪਾਂ ਹੋਰ ਵੀ ਵਧਾਉਣੇ ਆ ਹਲੇ। ਹਾਂਜੀ ਹਾਂਜੀ ਹਾਂਜੀ, 150 ਕਰਨਾ।
ਠੀਕ ਹੈ। ਅੱਛਾ ਅੰਕਲ ਜੀ, ਕਿੰਨੇ ਦੁੱਧ ਵਾਲੀ ਵੱਧ ਤੋਂ ਵੱਧ ਗਾਂ ਆਪਣੇ ਫਾਰਮ ਤੇ ਹੈ?
ਆਪਣੇ ਕੋਲ 45 ਲੀਟਰ ਵਾਲੀ ਵੱਧ ਤੋਂ ਵੱਧ।
45 ਲੀਟਰ ਵਾਲੀ ਹੈਗੇ ਆ।
ਹਾਂਜੀ,
ਠੀਕ ਹੈ। ਅੱਛਾ ਅੰਕਲ ਤੁਸੀਂ ਦੱਸਿਓ, ਤੁਸੀਂ ਆ ਨਵੇਂ ਮੰਨ ਲਾ ਕੰਮ ਦੇ ਵਿੱਚ, ਪੁਰਾਣਾ ਬੰਦਾ ਤਾਂ ਚਲੋ ਐ ਹੋ ਜਾਂਦਾ ਵੀ ਕਈ ਵਾਰੀ ਘੁੱਟ ਜਾਂਦਾ, ਕਿਵੇਂ ਕਮਾਈ ਕਿਵੇਂ ਆ, ਤੁਹਾਨੂੰ ਕੀ ਦਿੰਦਾ ਇਹਦੇ ਵਿੱਚ?
ਕਮਾਈ ਬਾਈ ਜੀ ਹੈਗੀ ਆ।
ਪੂਰੀ ਵਧੀਆ ਵਾ ਵੀ ਲੋਕ ਕਹਿੰਦੇ ਕੁਝ ਬਚਦਾ ਨਹੀਂ, ਤੁਸੀਂ ਕੀ ਕਹਿਣਾ ਜੀ?
ਹਾਂਜੀ ਹਾਂਜੀ, ਵਧੀਆ ਜੀ। ਨਹੀਂ ਨਹੀਂ, ਜੇ ਆਪਾਂ ਵਿੱਚ ਰਵਾਂਗੇ, ਆਪ ਮਿਹਨਤ ਕਰਾਂਗੇ, ਚਾਰ ਪੈਸੇ ਬਚਦੇ ਆ।
ਜੀ ਬਚਦੇ ਆ। ਠੀਕ ਹੈ। ਅੱਛਾ ਅੰਕਲ ਜੀ, ਅੱਜ ਜਿੰਨੇ ਤੁਸੀਂ ਜਾਨਵਰ ਦੁੱਧ ਤੇ ਪਾਏ ਹੋਏ ਆ, ਕਿੰਨੇ ਪਾਏ ਹੋਏ ਆ?
ਹਾਂਜੀ ਹਾਂਜੀ, ਸਾਰੀਆਂ ਹੀ ਦੁੱਧ ਵਾਲੀਆਂ ਜੀ, 70-75 ਆਪਣੇ ਕੋਲੇ।
ਮੰਨ ਲਓ ਵੀ ਦੁੱਧ ਵਾਲੀਆਂ ਗਾਈਆਂ ਕਿੰਨੀਆਂ? ਠੀਕ ਹੈ। ਹੀਫਰ ਬੱਚੇ ਆ ਬੱਚੇ ਨਹੀਂ ਤਿਆਰ ਕਰ ਰਹੇ ਫਿਰ?
ਹਾਂਜੀ, ਕਰ ਰਹੇ ਆ ਜੀ।
ਠੀਕ ਹੈ, ਵੀ ਉਹ ਚੰਗੇ ਸੀਮਨ ਦੀਆਂ ਕਰ ਰਹੇ ਆ।
ਹਾਂਜੀ ਹਾਂ, ਚੰਗੇ ਸੀਮਨ ਦੀਆਂ, ABS ਦੀਆਂ ਤੇ ਅਲਾਪ ਦੀਆਂ, ਇਹ ਸਾਰੇ ਵਧੀਆ ਵਧੀਆ ਸੀਮਨ ਤਿਆਰ ਕਰ ਰਹੇ ਹਾਂਜੀ।
ਠੀਕ ਹੈ ਜੀ। ਜੀ ਜੀ, ਸਾਰੀਆਂ ਵੀ ਕਹਿਣ ਤੋਂ ਭਾਵੇਂ ਵੀ ਟੌਪ ਬਰੀਡ ਦਾ ਸੀਮਨ ਜਿਹੜਾ ਆਪਾਂ ਵਰਤੀ ਜਾਂਦੇ ਆ।
ਟੌਪ ਦਾ ਬਰੀਡ ਆ ਜੀ।
ਅੱਛਾ, ਨਾਲ ਦੀ ਨਾਲ ਫਿਰ ਆਹ ਸਿਸਟਮ ਜਿਹੜਾ ਚਾਰ ਚੂਰ ਪਾਉਣ ਵਾਲਾ ਵੀ ਆਪਦਾ ਹੀ, ਸਾਰਾ ਕੁਝ ਆਪਦਾ ਪਾਉਣਾ।
ਹਾਂਜੀ, ਚਾਰ ਵਾਲਾ ਵੀ ਆਪਦਾ ਵਾ, ਸਾਰਾ ਕੁਝ ਆਪਦਾ ਹੀ ਹੈ ਜੀ। ਹਾਂਜੀ
ਠੀਕ ਹੈ ਅੰਕਲ ਜੀ। ਅੱਛਾ ਅੰਕਲ ਜੀ, ਆਪਾਂ ਹੁਣ ਜਿਹੜੇ ਜਾਨਵਰ ਵੇਚਣੇ ਇਹਨਾਂ ਦੇ ਬਾਰੇ ਗੱਲ ਕਰ ਲਈਏ। ਆ ਪਹਿਲੇ ਨੰਬਰ ਤੇ ਵਹਿੜ ਆ ਜਿਹੜੀ, ਇਹ ਸੂਈ ਹੋਈ ਆ ਜੀ?
ਹਾਂਜੀ, ਇਹ ਸੂਈ ਹੋਈ ਆ ਜੀ, ਪਹਿਲਣਾ ਜੀ।
ਪਹਿਲਣੀ ਆ ਹੈ ਜੀ? ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਜੀ?
ਇਹ 25 ਤਰੀਕ ਨੂੰ ਸੂਈ ਆ ਜੀ, 24 ਨੂੰ।
25 ਤਰੀਕ ਨੂੰ ਸੂਈ, ਅੱਜ ਹੋ ਗਈ 1-2 ਤਰੀਕ ਹੈ ਨਾ ਜੀ, 5-6 ਦਿਨ ਹੋ ਗਏ ਸੂਈ ਨੂੰ।
ਹਾਂਜੀ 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 ਹਾਂਜੀ,
ਠੀਕ ਹੈ। ਅੱਛਾ ਅੰਕਲ ਜੀ, ਇਹਦੇ ਮਗਰ ਬੱਚਾ ਆ ਗਿਆ ਕਿ ਬੱਚੀ?
ਇਹ ਬੱਚਾ ਜੀ ਇਹਦੇ ਮਗਰ।
ਇਹਦੇ ਮਗਰ ਬੱਚਾ ਆ ਗਿਆ।
ਹਾਂਜੀ,
ਕਿੰਨੇ ਦੁੱਧ ਤੇ ਚੱਲਦੀ ਹੈ ਅੰਕਲ ਜੀ ਹੁਣ ਇਹ?
ਇਹ 25 ਲੀਟਰ ਤੇ ਚੱਲਦੀ ਹੈ ਜੀ।
25 ਲੀਟਰ ਤੇ ਚੱਲੀ ਜਾਂਦੀ ਆ, 30 ਨੂੰ ਤਾਂ ਹੱਥ ਮਾਰ ਜੂਗੀ ਫਿਰ ਤਾਂ।
ਹਾਂਜੀ ਹਾਂਜੀ ਹਾਂਜੀ,
ਅੱਛਾ ਅੰਕਲ ਜੀ, ਕੀ ਰੇਟ ਰਹੂਗਾ ਇਹਦਾ ਜੀ?
ਹੁਣ ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ, ਖੋਲੀ ਨੂੰ।
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਲੈ ਵੀ ਮਿੱਤਰੋ, ਇਹ 25 ਤਰੀਕ ਦੀ ਸੂਈ ਹੋਈ ਆ, 5 ਦਿਨ ਆ ਹੋ ਗਏ ਤੇ 2 ਉਹ 7 ਦਿਨਾਂ ਦੀ ਸੂਈ ਥੱਲੇ 25 ਕਿਲੋ ਦੁੱਧ ਕੰਡੇ ਲਾਉਣ ਵਾਲਾ, ਐਨ ਬੋਲਣ ਵਾਲਾ ਨਹੀਂ, ਤੋਲਣ ਵਾਲਾ ਨਹੀਂ। ਲੈ ਵੀ ਚੋਬਰਾ ਕੱਢਦੇ ਐ ਇਹਨੂੰ ਮੇਰਾ ਬਾਈ ਬਣ ਕੇ, ਤੋਰ ਦੇ ਇਹਨੂੰ। ਬੜੀ ਬਰੀਕੀ ਦੀ ਚੰਗੀ ਵੱਛੀ ਆ, 30 ਕਿਲੋ ਦੁੱਧ ਟੌਰਨ ਨਾਲ ਪਾ ਜੂਗੀ, ਕਿਉਂਕਿ ਹਜੇ ਚਵਾਈ ਹੋਈ ਨੂੰ ਵੀ ਕੁਝ ਕੁ ਘੰਟੇ ਹੀ ਹੋਏ ਆ, ਕਿਉਂਕਿ ਫਾਰਮ ਦੇ ਉੱਤੇ ਟਾਈਮ ਟੇਬਲ ਹੁੰਦਾ ਚਵਾਈ ਦਾ ਵੀ। ਕਈ ਵਾਰੀ ਆਪਾਂ ਜਿਹੜਾ ਟਾਈਮ 9 ਤੋਂ 9 ਰੱਖਿਆ ਹੁੰਦਾ, ਕਈ ਵਾਰੀ 5 ਤੋਂ 5 ਰੱਖਿਆ ਹੁੰਦਾ, ਫਿਰ ਉਸ ਹਿਸਾਬ ਤੇ ਜਿਹੜੀ ਸੈਟਿੰਗ ਕਰਨੀ ਹੁੰਦੀ। ਕਈ ਜਾਨਵਰ ਚੋਣੇ ਹੁੰਦੇ, ਕਿਉਂਕਿ ਇੱਕ ਅੱਧੀ ਚੋਣੀ ਹੋਵੇ ਤਾਂ ਉਸ ਤਰ੍ਹਾਂ ਦੀ ਸੈਟਿੰਗ ਆ ਜਾਂਦੀ ਆ। ਬਰੀਕੀ ਬਰੂਕੀ ਇੱਥੇ ਬਣਦੇ ਬਾਈ, ਬਸ ਜਿੱਥੋਂ ਖੋਲੀ ਜਾਣਾ ਉੱਥੇ ਬੰਨੀ ਜਾਈ। ਇਹਦਾ ਬੱਚਾ ਕਿਹੜਾ ਆ ਗਿਆ ਬਾਈ?
ਉਹ ਫਿਰ
ਉਹ ਬਾਈ ਫੜੀ ਫਿਰਦਾ ਬੱਚਾ। ਠੀਕ ਆ ਜੀ, ਇਹਦੇ ਮੈਂ ਬੱਚਾ ਧੋਕੜਾ ਹੀ ਦੇ ਗਿਆ ਨਾ, ਕਹਿੰਦੇ
ਹਾਂਜੀ।
ਤਾਂ ਬਾਈ ਠੀਕ ਹੈ, ਦਾ ਨਵਾਂ ਕੰਮ ਸੀਗਾ, ਡਾਕਟਰ ਨਵਾਂ ਆਉਂਦਾ ਸੀ, ਉਹਨੇ ਭਰਤੇ।
ਟੀਕੇ ਦੇਸੀ ਭਰਾ ਦੇ ਹੈ। ਠੀਕ ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ। ਅੱਛਾ ਅੰਕਲ ਜੀ, ਵੀਰੇ 2 ਨੰਬਰ ਤੇ ਜਿਹੜੀ ਆਪਣੀ ਵਹਿੜ ਆ, ਇਹ ਕਿਹੜੇ ਸੀਮਨ ਸੁਮਨ ਦੀ ਆ ਗਈ ਕੋਈ, ਇਹਦਾ ਪਤਾ ਅੰਕਲ ਜੀ ਕਿ ਨਹੀਂ?
ਇਹਦਾ ਸੀਮਨ ਦਾ ਨਹੀਂ ਪਤਾ ਜੀ ਕਿਹੜਾ।
ਠੀਕ ਹੈ, ਇਹ ਵੀ ਪਹਿਲਣ ਹੀ ਅੰਕਲ ਜੀ?
ਇਹ ਵੀ ਪਹਿਲਣ ਹੀ ਆ।
ਠੀਕ ਆ, ਇਹਨੂੰ ਕਿੰਨੇ ਦਿਨ ਹੋ ਗਏ ਅੰਕਲ ਜੀ ਸੂਈ ਨੂੰ?
ਹਾਂਜੀ। ਇਹ 23 ਤਰੀਕ ਦੀ ਸੂਈ ਹੋਈ ਆ।
23 ਤਰੀਕ ਦੀ। ਠੀਕ, ਇਹ ਕਿੰਨੇ ਦੁੱਧ ਤੇ ਚੱਲਦੀ ਹੈ ਜੀ?
ਇਹ 23 24 ਕਿਲੋ।
23 24 ਦਾ। ਠੀਕ ਹੈ ਅੰਕਲ ਜੀ, ਇਹ ਵੀ 25 26 ਦਾ ਟੌਰ ਪਾ ਜੂਗੀ ਹਨਾ?
ਹਾਂਜੀ ਹਾਂਜੀ, 25 26 ਟੌਰ
ਬਾਈ 28
ਹਾਂ,
ਨਾਲ।
30 ਦਾ ਪਾਉਣਾ ਹੱਕ ਆ ਜੀ ਬੱਸੀ।
ਹਾਂਜੀ ਹਾਂਜੀ
ਪਾਉਣਾ ਪਿਆ ਕਾਲੇ ਕੰਨ ਤੇ ਚਿੱਟਾ ਰੰਗ ਹਨਾ, ਜਿੰਦੀ ਅੱਜ ਕੱਲ ਪੂਰੀ ਮੰਗ।
ਜਾਤ ਬਹੁਤ ਆਈ, ਜਾਤ ਜਾਤ ਨੇ
ਹਾਂਜੀ ਹਾਂਜੀ,
ਲੈ ਵੀ ਆਹ
ਘੁੰਮਣਾ।
ਪੂਰੀ ਬਰੀਡ ਆ ਜੀ।
ਜਿਹੜੇ ਰੰਗ ਨੂੰ, ਆਹ ਜਿਹੜੇ ਅੰਗ ਨੂੰ, ਆਹ ਜਿਹੜੀ ਬਰੀਡ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਆ, ਬਹੁਤ ਮੁਹੱਬਤ ਖੱਟਦੇ ਆ। ਆਹ ਵੇਖੋ ਤੁਸੀਂ ਮਿੱਤਰੋ, ਹਜੇ ਦਾ ਵੈੜ ਥੋੜਾ ਜਿਹਾ ਸੂਆ ਬਣਾ ਗਈ ਹਨਾ।
ਸੂਆ ਮੰਨਿਆ ਹੋਇਆ ਜੀ ਥੋੜਾ ਜਿਹਾ।
ਹਾਂ, ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ ਆਖਿਆ ਸੀਗਾ?
ਇਹ 23 ਤਰੀਕ ਨੂੰ ਸੂਈ ਹੈ ਜੀ।
23 ਤਰੀਕ ਨੂੰ ਸੂਈ, 7 ਕੁ ਦਿਨ ਹੋਏ, 8 ਦਿਨ ਹਨਾ ਬਾਈ। 23 ਕਿਲੋ ਤੇ ਚੱਲੀ ਜਾਂਦੀ ਹੈ। ਹਾਂਜੀ, ਕਿਆ ਬਾਤ ਆ ਜੀ।
ਹਾਂਜੀ,
ਵੇਖਣੀ ਤੁਸੀਂ ਕੋਲੇ ਆ ਕੇ ਵੇਖੀ ਨਾ ਜਦੋਂ ਤੁਹਾਨੂੰ ਪਸੰਦ ਆਊਗੀ, ਕਿਉਂਕਿ ਥੋੜੀ ਜਿਹੀ ਹਜੇ ਦੇਖ ਰੇਖ ਦੇ ਵਿੱਚ ਵੀ ਕਮੀ ਲੱਗਦੀ ਆ ਮੈਨੂੰ ਕਿਤੇ ਨਾ ਕਿਤੇ, ਕਿਉਂਕਿ ਨਵਾਂ ਫਾਰਮ।
ਕਿਉਂਕਿ ਜੀ ਬਾਹਰਲਾ ਕੰਮ ਹੁਣ ਨਵਾਇਆ ਤਾਂ ਜਾਂਦਾ ਨਹੀਂ ਪਸ਼ੂ ਜਾਂ
ਹਾਂ, ਸੈਟਿੰਗ ਹੋਵੇ ਜਿਵੇਂ, ਹਾਂ ਇਹਦੀ ਸੈਟਿੰਗ ਆ ਜਿਹੜੀ ਬਾਈ ਕਰਦੇ ਮਾੜੀ ਜੀ।
ਗੱਗੀ ਇਹ ਤੇ ਜ਼ੋਰ ਲਾ ਦੇ ਥੋੜਾ ਜਿਹਾ, ਚੰਗਾ ਹੈ। ਇਹਨੂੰ ਪੁੱਤ ਡਾਕਟਰ ਨੂੰ ਦਿਖਾ ਦਖੂ ਮਾੜਾ ਮੋਟਾ ਵੀ ਕੀ ਚੱਕਰ ਆ।
ਹੋ ਜਾਣਾ ਹੋ ਜਾਣਾ।
ਹਾਂ, ਅੱਛਾ ਅੰਕਲ ਜੀ, ਜੇ ਇਹਦਾ ਵੀ ਰੇਟ ਆਪਾਂ ਫੋਨ ਤੇ ਹੀ ਕਰ ਦਿਆਂਗੇ।
ਫੋਨ ਤੇ ਕਰਾਂਗੇ ਕਿੰਨਾ ਦਾ ਜੀ।
ਠੀਕ ਠੀਕ ਹੈ।
ਹਾਂਜੀ, ਫੋਨ ਤੇ ਰੇਟ ਕਰ ਲਾਂਗੇ।
ਹਾਂਜੀ, ਉਹ 3 ਨੰਬਰ ਤੇ ਜਿਹੜੀ ਗਾਂ ਅੰਕਲ ਜੀ, ਉਹਦੇ ਬਾਰੇ ਦੱਸੋ।
ਹਾਂਜੀ, ਉਹ 26 27 ਕਿਲੋ ਹੈ ਜੀ।
ਦੂਜੇ ਸੂਏ ਸੂਈ ਵੀ ਹੈ ਜੀ ਉਹ।
ਉਹ ਦੂਜੇ ਸੂਏ ਆ, 26 27 ਕਿਲੋ ਦੁੱਧ ਤਿਆਰ ਆ ਜੀ।
ਅੱਛਾ, ਦੂਜੇ ਸੂਏ। ਠੀਕ ਹੈ ਜੀ, ਹੁਣ 26 27 ਕਿਲੋ ਤੇ ਚੱਲੀ ਜਾਂਦੀ।
ਹਾਂਜੀ ਹਾਂਜੀ, ਐਨ ਜਮਾ ਕੰਡਾ ਤੋਲਮਾ।
ਬਾਈ ਕਹਿਣ ਦਾ ਨਹੀਂ ਆ ਗੱਲਾਂ, ਕੋਈ ਆ ਕੇ ਰਹੇ ਰਹੇ ਬਾਈ, ਪ੍ਰਬੰਧ ਫੁੱਲ ਆਪਣਾ,
ਹਾਂ, ਰਹਿ ਦਾ ਵੀ ਪ੍ਰਬੰਧ ਆ ਆਪਣੇ ਕੋਲੇ।
ਠੀਕ ਹੈ, ਵੀ ਆਪਦਾ ਚੋ ਕੇ ਤਸੱਲੀ ਕਰਕੇ ਲੈ ਕੇ।
ਹਾਂਜੀ, ਤਸੱਲੀ ਕਰਕੇ 2 ਦਿਨ,
ਤਸੱਲੀ ਕਰਕੇ ਲੈ ਕੇ ਜਾਵੇ।
ਸਿਆਣੀ ਗੱਲ ਆ। ਠੀਕ ਹੈ ਜੀ, ਠੀਕ ਹੈ ਅੰਕਲ ਜੀ।
ਦੋ ਡੰਗ, ਚਾਰ ਡੰਗ।
ਇਹਨੂੰ ਕਿੰਨੇ ਦਿਨ ਹੋ ਗਏ ਅੰਕਲ ਜੀ ਸੂਈ ਨੂੰ?
ਇਹ 15 ਤਰੀਕ ਦੀ ਸੂਈ ਹੋਈ ਹੈ ਜੀ।
ਠੀਕ ਹੈ, ਬੱਚੀ ਥੱਲੋਂ ਥੱਲੋਂ ਬੜੀ ਖਬਰਦਾਰ ਹੈ ਹਨਾ ਜੀ।
ਹਾਂਜੀ
ਹੂੰ
ਪੂਰੀ ਜੀ
ਹਾਂਜੀ, ਬਹੁਤ
ਹੂੰ
ਬੈੱਡ ਬਾਡੇ ਦੀ ਪੂਰੀ ਆ ਬੱਸੀ ਜੀ,
ਜ਼ਬਰਦਸਤ ਹੈ ਜੀ।
ਜਾਨ ਵਾਲੀ ਹੈ ਸ਼ਾਨ ਜਾਨ
ਹਾਂਜੀ
ਜਾਨ ਵਾਲੀ ਆ, ਸਾਨ ਵਾਲੀ ਬੱਸੀ ਆ,
ਵੀ ਮੈਂ ਲੋ ਕਹਿਣ ਤੋਂ ਭਾਵ ਪਿੱਠ ਪੁੜੇ ਦੀ ਚੌੜਾਈ ਲੰਬਾਈ ਬਹੁਤ ਆ ਬਾਈ।
ਹਾਂਜੀ ਹਾਂਜੀ
ਕਹਿਣ ਤੋਂ ਭਾਵ ਵੀ ਇਹ ਅੰਗ ਆ ਨਾ ਜਿਹੜਾ ਅੰਕਲ ਜੀ, ਚਲ ਤੁਸੀਂ ਨਵੇਂ ਆ, ਇਹ ਬੁੱਢਾ ਨਹੀਂ ਹੁੰਦਾ ਛੇਤੀ,
ਹਾਂਜੀ ਹਾਂਜੀ
ਬੁੱਢਾ ਨਹੀਂ ਹੁੰਦਾ।
ਇਹ ਮੰਨਣੀ ਪੈਣੀ ਹੈ ਗੱਲ। ਇਹ ਅੰਗ ਆ ਜਿਹੜਾ ਛੇਤੀ ਬੁੱਢਾਪਣ ਨਹੀਂ ਦਿਖਾਉਂਦਾ।
ਹਾਂਜੀ ਹਾਂਜੀ
ਅੱਛਾ, ਚਵਾਈ ਹੱਥੀਂ ਵੀ ਕਰਾ ਲੈਂਦੀ ਤੇ ਮਸ਼ੀਨੀ ਵੀ ਕਰਾ ਲੈ।
ਹਾਂਜੀ ਹਾਂਜੀ, ਹੱਥੀਂ ਵੀ ਮਸ਼ੀਨੀ ਵੀ
ਪੁੱਤ ਇਹਦਾ ਬੱਚਾ ਵੀ ਵਿਖਾ ਦਿਓ, ਉਹ ਮੈਨੂੰ ਲੱਗਦਾ ਮੂਹਰੇ ਹੀ ਆਉਂਦੇ ਬੰਨਦੇ ਇੱਥੇ ਵੀਰੇ, ਜਿੱਥੋਂ ਖੋਲੀ ਜਾਣਾ ਉੱਥੇ ਬੰਨੀ ਜਾ।
ਹੈ। ਬੱਚੀ ਆ ਉਹਦੀ,
ਬੱਸੀ ਆ ਜੀ।
ਬੱਚੀ ਇਹਦੇ ਮਾ।
ਉਹਦੀ ਬੱਚੀ ਆ।
ਠੀਕ ਹੈ, ਇਹਦਾ ਵੀ ਰੇਟ ਅੰਕਲ ਜੀ ਫਿਰ ਫੋਨ ਤੇ ਹੀ ਕਰ ਦਿਆਂਗੇ।
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ।
ਅੱਛਾ ਅੰਕਲ ਜੀ, ਐਂ ਗੱਲ ਦੱਸੋ ਮੈਨੂੰ ਵੀ ਆਪਾਂ ਅੱਗੇ ਅੱਗੇ ਜਿਵੇਂ ਜਿਵੇਂ ਹੁਣ ਮੰਨ ਲਓ ਵਧੂਗਾ ਕੰਮ, ਉਵੇਂ ਉਵੇਂ ਨਾਲ ਦੀ ਨਾਲ ਫਿਰ ਕੋਈ ਵੇਚਣ ਵੂਚਣ ਦਾ ਵੀ ਪ੍ਰਬੰਧ ਕਰ
ਹਾਂਜੀ ਹਾਂਜੀ, ਕਰਾਂਗੇ ਜੀ।
ਬੱਸੀਆਂ ਤਿਆਰ ਕਰਾਏ ਬਰੀਡ ਤੇ ਜੀ।
ਬਰੀਡ ਤੇ ਨਾਲ ਦੀ ਨਾਲ ਨਾਲ ਦੀ ਨਾਲ ਲੈ ਲੂ ਵੀ ਆਇਆ ਕਰੋ, ਕੋਈ ਨਹੀਂ ਹੁੰਦਾ, ਮਿਹਨਤ ਦਾ ਕੀ ਡਰ ਆ ਯਾਰ।
ਹਾਂਜੀ
ਪਤਾ ਕੀ ਗੱਲ ਆ ਜੀ, ਉਹਦੀ ਬਰੀਡ ਤਿਆਰ ਕੀਤੀ ਹੋਈ ਵੇਚਣਾ ਸੌਖਾ ਹੈ ਜੀ।
ਵੇਚਣਾ ਸੌਖਾ ਹੋ ਜਾ ਵੀ। ਕਹਿਣ ਤੋਂ ਭਾਵ ਇਹ ਆ ਵੀ ਜਿਹੜਾ
ਹਾਂ,
ਹਾਂ ਹਾਂਜੀ,
ਆਪਾਂ ਨੂੰ ਪ੍ਰੋਪਰ ਰਿਕਾਰਡ ਵਾਲਾ ਪਤਾ ਹੋਊਗਾ, ਕਿਸੇ ਨੂੰ ਦੇਵਾਂਗੇ ਉਹ ਵੀ ਕਾਮਯਾਬ ਹੋਊਗਾ।
ਕਾਮਯਾਬ ਹੋਊਗਾ ਜੀ।
ਕਾਮਯਾਬ ਹੋਊਗਾ। ਹਾਂਜੀ, ਤਸੱਲੀ ਕਰਾ ਕੇ ਇੱਥੋਂ।
ਜੀ ਜੀ, ਸਿਆਣੀ ਸਹੀ ਗੱਲ ਅੰਕਲ ਜੀ।
ਤਸੱਲੀ ਕਰਾ ਕੇ ਫੇਰ ਆਪਣੇ
ਹਾਂਜੀ
ਅੱਛਾ, ਇਹ ਜਿਹੜੇ ਜਾਨਵਰ ਆਪਾਂ ਜਿੰਨੇ ਦੁੱਧ ਦੱਸੇ ਆ, ਇਹ ਆਪਾਂ ਅਗਲਾ ਆਪਦਾ ਚੋਵੇ, ਤਸੱਲੀ ਕਰੇ।
ਹਾਂਜੀ ਹਾਂਜੀ, ਦੋ
ਚੋਵੇ, ਦੋ ਡੰਗ ਚੋਵੇ,
ਹਾਂ,
ਡੰਗ ਚੋ ਲਵੇ, ਚਾਰ ਡੰਗ ਚੋ ਲਵੇ।
ਚਾਰ ਚੋਵੇ।
ਜਦੋਂ ਫਾਰਮ ਤੋਂ ਬਾਹਰ ਹੋ ਗਈਆਂ ਉਦੋਂ ਕੋਈ ਗਰੰਟੀ।
ਹਾਂ,
ਹਾਂਜੀ, ਕੋਈ ਗਰੰਟੀ ਨਹੀਂ, ਇੱਥੇ ਇੱਥੇ ਚੈੱਕ ਕਰੇ।
ਹਾਂ, ਸਿਆਣੀ ਗੱਲ। ਹਾਂ, ਵੀ ਜਦੋਂ ਜਦੋਂ ਆ ਅੰਦਰ ਗੇਟੋ ਗੇਟੋ
ਹਾਂਜੀ ਹਾਂਜੀ
ਆਹ ਵੇਖ ਲਓ ਬੱਸੀਆਂ
ਉਦੋਂ ਉਦੋਂ ਦੀ
ਹਾਂਜੀ ਹਾਂਜੀ
ਕੂੰਜ ਵਰਗੀਆਂ।
ਤੁਹਾਡੀਆਂ, ਉਦੋਂ ਬਾਅਦ ਅਗਲੇ ਦੀਆਂ, ਹਨਾ ਜੀ।
ਹਾਂਜੀ,
ਹਾਂ, ਕੂੰਜ ਵਰਗੀਆਂ ਬੱਸੀਆਂ ਜਮੀਆਂ,
ਹਾਂ, ਆਹ ਵੱਛੀ ਵੇਖ ਕਿੰਨੀ ਚੰਗੀ ਆ, ਹਨਾ ਬਾਈ।
ਆਹ ਦੇਖ ਲਓ,
ਪੂਰੀ ਟੌਪ ਦੀ ਬੱਸੀ ਹੈ ਜੀ।
ਵੈਸੇ ਰੇਟ ਇਹਨਾਂ ਦੇ ਵੀਰੇ ਆਈਡੀਆ ਜਾਂ ਲੱਖੋਂ ਅੰਦਰ ਹੀ ਹੋਣਗੇ ਕਿ ਬਾਹਰ ਵਾਲੇ ਹੋਣਗੇ?
ਉਹ ਲੱਖੋਂ ਬਾਹਰ ਆਇਆ ਆ, ਪੂਰੇ ਨੂੰ ਦੇ ਦਾਂਗੇ ਯਾਰ, ਲੱਖ ਲੱਖ ਨੂੰ ਯਾਰ ਪੂਰੇ ਦੇ ਦਾਂਗੇ।
ਆਹ ਲੱਖ ਲੱਖ ਨੂੰ ਪੂਰੇ ਨੂੰ ਦੇ ਦਿਆਂਗੇ। ਤੇ ਤਿੰਨੇ ਦੇ ਤਿੰਨੇ ਹੀ ਲੈਣੀਆਂ ਹੁਣ ਬਾਈ?
ਤਿੰਨਾਂ ਦੇ ਵੀ ਕਰ ਲਏ ਯਾਰ,
ਪੂਰੇ ਪੂਰੇ ਨੂੰ ਜਾਣ ਦੇ ਕੋਲ ਨਹੀਂ ਹੁੰਦਾ ਤਿੰਨ ਯਾਰ।
ਉਹ ਇੱਕ 10 ਦੀ ਦੇਵਾਂਗੇ ਯਾਰ।
ਚੱਲ ਉਹਦਾ 10,000 ਇਧਰੋਂ ਘਟਾ ਲੈਣਗੇ ਫਿਰ, ਕੋਈ ਨਾ, ਜਾਣ ਦੇ ਨੱਪ ਦੇ।
ਪਤਾ ਕਿ ਮਾਨਤਾਨ ਵਾਲੀ ਗੱਲ ਹੀ ਕਰਤੀ ਨਾ ਅੱਜ।
ਬਸ ਠੀਕ ਆ ਬਾਈ, ਕੋਈ ਗੱਲ ਨਹੀਂ।
ਮਾਨਤਾਨ ਵਾਲੀ ਆ।
ਅੱਛਾ ਅੰਕਲ ਜੀ, ਨੰਬਰ ਕਿੰਨਾ, ਕਿਹੜੇ ਨੰਬਰ ਤੇ ਗੱਲਬਾਤ ਕਰੀਏ ਆਪਾਂ ਜੀ?
98143 09531,
98143 09531, 98143 09531, ਇਸ ਨੰਬਰ ਤੇ ਤੁਸੀਂ ਕਰਨੀ ਆ ਮਿੱਤਰੋ ਬਾਈ ਹੁਣਾਂ ਦੇ ਨਾਲ ਗੱਲਬਾਤ, ਤੇ ਗੱਲਬਾਤ ਦੇ ਨਾਲ ਹੋਊਗਾ ਤੁਹਾਡਾ ਮਸਲਾ ਹੱਲ।
09531। ਹਾਂਜੀ
ਅੱਜ ਦੀ ਵੀਡੀਓ ਦੇ ਵਿੱਚ ਇਹ ਦੋਸਤੋ ਅਸੀਂ ਜਾਨਵਰ ਤਿੰਨ ਵਿਖਾਉਣੇ ਜਿਹੜੇ ਤੁਹਾਨੂੰ ਪਿੰਡ ਰਸੂਲਪੁਰ ਜੰਡੀਆਂ, ਜ਼ਿਲ੍ਹੇ ਲੁਧਿਆਣੇ ਦੇ ਮਨਮੱਤੇ ਨਗਰ ਦੇ ਵਿੱਚ ਪਹੁੰਚੇ ਹੋਏ ਸੀ। ਜਗਰਾਉਂ ਤੋਂ 10 ਕਿਲੋਮੀਟਰ ਦੀ ਦੂਰੀ ਤੇ ਸੀ, ਸਿੱਧਵਾਂ ਗੇਟ ਤੋਂ 8 ਕਿਲੋਮੀਟਰ ਦੀ ਦੂਰੀ ਤੇ ਸੀ। ਜਿਹੜਾ ਰਸੂਲਪੁਰ ਜੰਡੀਆਂ ਤੋਂ ਰਾਊ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਨਿਊਜ਼ੀਲੈਂਡ ਫਾਰਮ ਆ ਨਾ ਜੀ?
ਹਾਂਜੀ, ਕੋਈ ਵਪਾਰ ਦਾ ਕੰਮ ਨਹੀਂ ਗਾ ਜੀ,
ਹਾਂਜੀ, ਨਿਊਜ਼ੀਲੈਂਡ ਡੇਅਰੀ ਫਾਰਮ।
ਠੀਕ ਹੈ ਜੀ, ਘਰੇਲੂ ਕੰਮ ਆ ਜਿਹੜਾ।
ਘਰੇਲੂ ਕੰਮ ਆ, ਕੋਈ ਵਪਾਰ ਦਾ ਕੰਮ।
ਨਿਊਜ਼ੀਲੈਂਡ ਫਾਰਮ ਤੇ ਤੁਸੀਂ ਆ ਕੇ ਵਿਜ਼ਿਟ ਕਰਕੇ ਜਾਨਵਰ ਖਰੀਦ ਸਕਦੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।